ਦੋਸਤੋ, ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਉਹਨੇ ਝੰਡੇ ਗੱਡ ਦਿੱਤੇ। ਜਿਹੜੇ 92 ਗੂੰਗਿਆਂ ਦੇ ਵਿੱਚ ਇੱਕੋ ਹੀ ਬੰਦਾ ਇਹੋ ਜਿਹਾ ਜਿਹੜਾ ਬੋਲਣ ਵਾਲਾ ਬੰਦਾ ਗਾ, ਉਹਨੇ ਸਾਰੀ ਆਮ ਆਦਮੀ ਪਾਰਟੀ ਨੂੰ ਤੇ ਦੂਜੀਆਂ ਪਾਰਟੀਆਂ ਨੂੰ ਵੀ ਭਾਜੜਾਂ ਪਾਈਆਂ ਹੋਈਆਂ ਨੇ, ਕਿਉਂਕਿ ਉਹ ਪੰਜਾਬ ਦੇ ਮੁੱਦੇ ਚੱਕਦਾ। ਹੁਣ ਕੱਲ੍ਹ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਇਆ ਸੀ, ਉਹ ਕਿਉਂ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ ਉਹਦੇ ਕੋਲ ਦੀ ਘੁੰਡ ਕੱਢ ਕੇ ਲੰਘ ਗਿਆ? ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ, ਉਹ ਕੁੰਵਰ ਵਿਜੇ ਪ੍ਰਤਾਪ ਨੂੰ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਮਿਲਿਆ, ਜਦ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ ਉਹਨਾਂ ਦੇ ਸਵਾਗਤ ਦੇ ਲਈ ਖੜ੍ਹਾ ਸੀ? ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਕੁੰਵਰ ਵਿਜੇ ਪ੍ਰਤਾਪ ਨੂੰ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਪਾਰਟੀ ਵਿੱਚੋਂ ਕਿਉਂ ਨਹੀਂ ਕੱਢ ਰਹੇ? ਇਹਦੇ ਤੇ ਆਪਾਂ ਗੱਲਬਾਤ ਕਰਦੇ ਆਂਗੇ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਨਾ ਅਰਵਿੰਦ ਕੇਜਰੀਵਾਲ ਹੈ ਜਿਹੜਾ, ਆਪਾਂ ਨੂੰ ਪਤਾ ਜੇਲ੍ਹ ਚੋਂ ਆਇਆਗਾ ਹੁਣੇ ਹੁਣੇ, ਤੇ ਉਹ ਰੋਡ ਸ਼ੋਅ ਕਰ ਰਿਹਾ ਸੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰ ਰਿਹਾ ਸੀ ਅਰਵਿੰਦ ਕੇਜਰੀਵਾਲ। ਉਹਨੇ ਲੰਘਣਾ ਸੀ ਜਿਹੜਾ ਕੋਈ ਉੱਥੇ ਚੌਂਕ ਹੈ ਕਾਲੀ ਮਾਤਾ ਚੌਂਕ ਦੇ ਵਿੱਚ। ਜਿਹੜਾ ਕਾਲੀ ਮਾਤਾ ਚੌਂਕ ਆ, ਉੱਥੇ ਕੁੰਵਰ ਵਿਜੇ ਪ੍ਰਤਾਪ ਜੀ ਹਾਰ ਲਈ ਖੜ੍ਹੇ ਸੀ ਉਹਨਾਂ ਦੇ ਸਵਾਗਤ ਦੀ ਖਾਤਰ। ਨਾਲ ਉਹ ਹਾਰ ਲਈ ਖੜ੍ਹੇ ਸੀ ਸਵਾਲਾਂ ਦਾ ਹਾਲ, ਹਾਰ ਸਵਾਲ ਕਰਨੇ ਸੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ। ਪਰ ਅਰਵਿੰਦ ਕੇਜਰੀਵਾਲ ਨੇ ਕੀ ਕੀਤਾ, ਜਿੱਥੇ ਉਹ ਕਾਲੀ ਮਾਤਾ ਮੰਦਿਰ ਕੋਲੇ ਖੜ੍ਹੇ ਸੀ, ਕਾਲੀ ਮਾਤਾ ਚੌਂਕ ਦੇ ਵਿੱਚ ਖੜ੍ਹੇ ਸੀ, ਉਹ ਚੌਂਕ ਤੋਂ 100 ਮੀਟਰ ਜਾਂ 50 ਮੀਟਰ ਪਿੱਛੇ ਹੀ ਆਪਦਾ ਕਾਫਲਾ ਰੋਕ ਲਿਆ। ਕਾਫਲਾ ਰੋਕ ਕੇ ਉਹਨਾਂ ਨੇ ਉੱਥੇ ਬੋਲਣਾ ਸ਼ੁਰੂ ਕਰਤਾ, ਆਪਦਾ ਲੈਕਚਰ ਝਾੜਨਾ ਸ਼ੁਰੂ ਕਰਤਾ। ਉਹਨਾਂ ਨੇ ਕਿਹਾ, ਬਹਾਨਾ ਇਹ ਲਾਇਆ ਕਿ ਅੱਗੇ ਚੌਂਕ ਦੇ ਵਿੱਚ ਭੀੜ ਬਹੁਤ ਜ਼ਿਆਦਾ ਆ ਅਤੇ ਉਹ ਚੌਂਕ ਦੇ ਵਿੱਚ ਭੀੜ ਹੋਣ ਕਰਕੇ ਉੱਥੇ ਗੱਡੀਆਂ ਫਸ ਨਾ ਜਾਣ, ਇਸ ਕਰਕੇ ਆਪਾਂ ਉਰੇ ਹੀ ਲੈਕਚਰ ਕਰ ਲੈਂਦੇ ਹਾਂ। ਉੱਥੇ ਉਹਨਾਂ ਨੇ ਲੈਕਚਰ ਕਰਨ ਤੋਂ ਬਾਅਦ ਜਦੋਂ ਉਹ ਚੱਲੇ ਅਰਵਿੰਦ ਕੇਜਰੀਵਾਲ ਜੀ ਉੱਥੋਂ, ਉਹ ਜਦੋਂ ਕਾਲੀ ਮਾਤਾ ਚੌਂਕ ਵਿੱਚ ਦੀ ਲੰਘੇ ਤਾਂ ਉਹਨਾਂ ਨੇ ਉੱਥੇ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਖੜ੍ਹੇ ਸੀ, ਉਹਨਾਂ ਤੋਂ ਐ ਘੁੰਡ ਜਾ ਕਰ ਲਿਆ, ਗੱਡੀ ਦਾ ਸ਼ੀਸ਼ਾ ਚੜ੍ਹ ਲਿਆ, ਐ ਘੁੰਡ ਜਾ ਕਰ ਲਿਆ, ਉਹਨਾਂ ਤੋਂ ਬਚਾ ਕੇ ਨਿਕਲਣਾ ਹੀ ਸਹੀ ਸਮਝਿਆ, ਉਹਨਾਂ ਦੇ ਕੋਲੋਂ ਖਿਸਕਣਾ ਹੀ ਸਹੀ ਸਮਝਿਆ, ਕਿਉਂਕਿ ਉਹ ਸਮਾਨ ਜਿਹੜੇ ਸਵਾਲ ਲਈ ਖੜ੍ਹੇ ਸੀ ਉੱਥੇ ਘੁੰਡ ਕੱਢ ਕੇ ਲੰਘ ਗਏ ਉਹਨਾਂ ਦੇ ਕੋਲ ਦੀ, ਕੁੰਵਰ ਵਿਜੇ ਪ੍ਰਤਾਪ ਦੇ ਕੋਲ ਦੀ। ਉਹਨਾਂ ਅਸਲ ਦੇ ਵਿੱਚ ਜਿਹੜਾ ਟਾਈਮ ਘੱਟ ਦਾ ਬਹਾਨਾ ਲਾਇਆ ਅਰਵਿੰਦ ਕੇਜਰੀਵਾਲ ਨੇ ਵੀ ਮੇਰਾ ਟਾਈਮ ਘੱਟ ਹੈ, ਉਸ ਤੋਂ ਅਗਲੇ ਚੌਂਕ 'ਚ ਜਾ ਕੇ, ਕਾਲੀ ਮਾਤਾ ਚੌਂਕ ਤੋਂ ਅਗਲੇ ਚੌਂਕ 'ਚ ਜਾ ਕੇ ਫਿਰ ਅਰਵਿੰਦ ਕੇਜਰੀਵਾਲ ਨੇ ਭਾਸ਼ਣ ਦਿੱਤਾ। ਉੱਥੇ ਲੰਬਾ ਸਮਾਂ ਭਾਸ਼ਣ ਦਿੰਦੇ ਰਹੇ, ਪਰ ਪੱਤਰਕਾਰ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹ ਕੁੰਵਰ ਵਿਜੇ ਪ੍ਰਤਾਪ ਤੋਂ ਬਚਣ ਲਈ ਉਹਨਾਂ ਨੇ ਆਪਦਾ ਪ੍ਰੋਗਰਾਮ ਆ ਜਿਹੜਾ ਆਪਦੇ ਪ੍ਰੋਗਰਾਮ ਦੇ ਵਿੱਚ ਬਦਲਾਅ ਕੀਤਾ ਗਾ। ਪੱਤਰਕਾਰ ਭੱਜ ਕੇ ਸਾਰੇ ਕੁੰਵਰ ਵਿਜੇ ਪ੍ਰਤਾਪ ਦੇ ਕੋਲੇ ਪਹੁੰਚ ਗਏ। ਤੇ ਉਸ ਤੋਂ ਬਾਅਦ ਹੋਇਆ ਕਿ ਅਸਲ ਦੇ ਵਿੱਚ ਸਵਾਲ ਕੀ ਸੀ? ਸਵਾਲ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਕਰਨੇ ਸੀ ਉਹ ਇਹ ਕਰਨੇ ਸੀ, ਕਿਉਂਕਿ ਹੁਣ ਜਿਹੜੇ ਸਵਾਲ ਇਹ ਆ, ਅਸਲ ਦੇ ਵਿੱਚ ਜਿਹੜੇ ਸਵਾਲ ਕਰਨੇ ਸੀ ਉਹ ਸਵਾਲ ਇਹ ਆ ਕਿ ਜਿਹੜਾ ਨਸ਼ੇ ਦਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ, ਜਿਹੜਾ ਬੇਅਦਬੀਆਂ ਦਾ ਦੌਰ ਚੱਲ ਰਿਹਾ ਗਾ, ਉਹਦੇ 'ਤੇ ਜਿਹੜੀ ਅਰਵਿੰਦ ਕੇਜਰੀਵਾਲ ਨੇ ਕੀ ਕੀਤਾ, ਉਹਦੇ 'ਤੇ ਅਰਵਿੰਦ ਕੇਜਰੀਵਾਲ ਨੇ ਕੀ ਕੀਤਾ ਜਾਂ ਆਮ ਆਦਮੀ ਪਾਰਟੀ ਨੇ ਉਹਦੇ 'ਤੇ ਕੀ ਕੀਤਾ? ਅਤੇ ਨਸ਼ੇ ਤਾਂ ਉਦੋਂ ਵੀ ਵੱਡੇ ਪੱਧਰ 'ਤੇ, ਜਿਹੜਾ ਨਸ਼ਿਆਂ ਦਾ ਦਰਿਆ ਗਾ ਪੰਜਾਬ ਦੇ ਵਿੱਚ, ਉਦੋਂ ਵੀ ਵੱਡੇ ਪੱਧਰ 'ਤੇ ਚੱਲ ਰਿਹਾ ਗਾ। ਉਦੋਂ ਵੀ ਵੱਡੇ ਪੱਧਰ 'ਤੇ ਨਸ਼ਿਆਂ 'ਤੇ ਜਿਹੜੇ ਵਪਾਰੀ ਨੇ, ਉਦੋਂ ਵੱਡੇ ਪੱਧਰ 'ਤੇ ਜਿਹੜਾ ਦਰਿਆ ਗਾ ਨਸ਼ਿਆਂ ਦਾ ਚੱਲ ਰਿਹਾ। ਇਹ ਸਵਾਲ ਸੀ ਜਿਹੜੇ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਨੇ ਕਰਨੇ ਸੀ। ਕੁੰਵਰ ਵਿਜੇ ਪ੍ਰਤਾਪ ਨੇ ਇਹ ਸਵਾਲ ਕਰਨੇ ਸੀ ਕਿ ਜਿਹੜਾ ਬੇਅਦਬੀਆਂ ਦਾ ਮਾਮਲਾ, ਬੇਅਦਬੀਆਂ ਦੇ ਮਾਮਲੇ ਦੇ ਵਿੱਚ ਤੁਸੀਂ ਅੱਜ ਤੱਕ ਕੀ ਕੀਤਾ? ਇਹ ਸਵਾਲ ਲੈ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਖੜ੍ਹਾ ਸੀ। ਹੁਣ ਸਵਾਲ ਇਹ ਆ, ਤੁਸੀਂ ਇੱਕ ਗੱਲ ਹੋਰ ਸੋਚੋ ਕਿ ਕੁੰਵਰ ਵਿਜੇ ਪ੍ਰਤਾਪ ਇੱਕ MLA ਅਤੇ ਉਹ ਪੂਰਾ ਜਿਹੜਾ ਆਪਣੇ ਅਰਵਿੰਦ ਕੇਜਰੀਵਾਲ ਆ, ਉਹ ਇੱਕ ਪਾਰਟੀ ਦਾ ਕਨਵੀਨੀਅਰ, ਉਹ ਕਿਉਂ ਨਹੀਂ ਕੱਢਦਾ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕਿਉਂ ਨਹੀਂ ਕੱਢਦਾ? ਅਤੇ ਜਦੋਂ ਕਿ ਪਹਿਲਾਂ ਕਿੰਨੇ ਲੋਕ ਨੇ ਜਿਨ੍ਹਾਂ ਨੇ ਕਰੋੜਾਂ ਦੇ ਫੰਡ ਦਿੱਤੇ, ਜਿਹਦੇ ਵਿੱਚ ਜੋਗਿੰਦਰ ਯਾਦਵ ਵਰਗੇ ਬੰਦੇ, ਵਕੀਲ, ਜੱਜ, ਕਿੰਨੇ ਬੰਦੇ ਨੇ, ਸਾਰੇ ਅਰਵਿੰਦ ਕੇਜਰੀਵਾਲ ਨੇ ਕੱਢਤੇ। ਫਿਰ ਕੁੰਵਰ ਵਿਜੇ ਪ੍ਰਤਾਪ ਤੋਂ ਡਰ ਕਿਉਂ ਲੱਗਦਾ ਗਾ? ਇਹ ਕੁੰਵਰ ਵਿਜੇ ਪ੍ਰਤਾਪ ਤੋਂ ਡਰ ਇਸ ਕਰਕੇ ਲੱਗਦਾ ਕਿਉਂਕਿ ਜਿਹੜੇ 92 ਗੂੰਗੇ ਨੇ, 92 ਗੂੰਗਿਆਂ ਦੇ ਵਿੱਚ ਇੱਕੋ ਹੀ MLA, ਸ਼ੇਰ MLA ਆ, ਜਿਹੜਾ ਕਿ ਅਰਵਿੰਦ ਕੇਜਰੀਵਾਲ ਨੂੰ ਸਵਾਲ ਕਰਦਾ ਗਾ। ਜਦੋਂ ਆਪਦਾ MLA ਸਵਾਲ ਕਰਦਾ ਤਾਂ ਉਦੋਂ ਸਥਿਤੀ ਆ ਗਈ ਜਿਹੜੀ ਉਹ ਹੋਰ ਤਰੀਕੇ ਦੀ ਹੋ ਜਾਂਦੀ ਆ। ਹੁਣ ਉਹਨਾਂ ਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦੇ? ਅਸਲ ਦੇ ਵਿੱਚ ਆਪਾਂ ਇੱਥੇ ਗੱਲ ਕਰਦੇ ਸੀ ਕਿ ਪਾਰਟੀ ਚੋਂ ਕਿਉਂ ਨਹੀਂ ਕੱਢਦੇ। ਪਾਰਟੀ ਚੋਂ ਉਹਨਾਂ ਨੂੰ ਇਸ ਕਰਕੇ ਨਹੀਂ ਕੱਢਦੇ ਕਿਉਂਕਿ ਅਗਰ ਅਰਵਿੰਦ ਕੇਜਰੀਵਾਲ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਪ ਪਾਰਟੀ ਛੱਡ ਜਾਂਦੇ ਨੇ, ਫਿਰ ਤਾਂ ਉਹਨਾਂ ਦੀ MLA-ਸ਼ਿਪ ਕੈਂਸਲ ਹੋ ਜੂਗੀ, ਕਿਉਂਕਿ ਜਿਹੜਾ ਕਾਨੂੰਨ ਬਣਿਆ ਹੋਇਆ, ਸੁਪਰੀਮ ਕੋਰਟ ਨੇ ਬਣਾਇਆ ਹੋਇਆ, ਉਹ ਉਹਨਾਂ 'ਤੇ ਲਾਗੂ ਹੁੰਦਾ। ਅਗਰ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਆਪ ਕੱਢ ਦਿੰਦੀ ਆ, ਆਪ ਕੱਢਦੀ ਆ ਅਤੇ ਮਤਲਬ ਵੀ ਪਾਰਟੀ ਕੋਈ ਟੈਗ ਵਗੈਰਾ ਲਾ ਕੇ ਕੁੰਵਰ ਵਿਜੇ ਪ੍ਰਤਾਪ ਨੂੰ ਕੱਢ ਦਿੰਦੀ ਆ ਕਿ ਸਾਡਾ ਕਹਿਣਾ ਨਹੀਂ ਮੰਨਦਾ ਜਾਂ ਹੋਰ ਕੋਈ ਗੱਲਬਾਤ, ਉਹਦੇ ਨਾਲ ਕੀ ਹੋਊਗਾ? ਉੱਥੇ ਉਹ ਸੀਟ ਖਾਲੀ ਹੋ ਜਾਊਗੀ, ਉਹਦੇ 'ਤੇ ਦੁਬਾਰਾ ਇਲੈਕਸ਼ਨ ਹੋਊਗੀ। ਆਮ ਆਦਮੀ ਪਾਰਟੀ ਦੇਊਗੀ ਆਪਦਾ ਨਵਾਂ ਬੰਦਾ ਅਤੇ ਕੁੰਵਰ ਵਿਜੇ ਪ੍ਰਤਾਪ ਉੱਥੇ ਇਲੈਕਸ਼ਨ ਲੜੂਗਾ ਜਦੋਂ ਆਜ਼ਾਦ ਉਮੀਦਵਾਰ ਤੌਰ 'ਤੇ। ਹੁਣ ਤਾਂ ਇੰਨਾ ਕੁ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਉਹ ਪਾਰਟੀ ਦੇ ਨਾਲ ਬੰਨ੍ਹਿਆ ਹੋਇਆ ਗਾ, ਇੰਨਾ ਨਹੀਂ ਬੋਲ ਸਕਦਾ। ਜਦੋਂ ਉਹ ਆਜ਼ਾਦ ਹੋ ਗਿਆ, ਜਿੰਨਾ ਚਿਰ ਟੈਗ ਲੱਗਿਆ ਰਹਿੰਦਾ ਬੰਦਾ ਨਹੀਂ ਬੋਲ ਸਕਦਾ, ਉਹਨਾਂ ਚਿਰ ਆਜ਼ਾਦ ਤੌਰ 'ਤੇ ਇੰਨੀ ਗੱਲ ਨਹੀਂ ਕਰ ਸਕਦਾ। ਪਰ ਜਦੋਂ ਆਜ਼ਾਦ ਕਰਤਾ, ਕੁੰਵਰ ਵਿਜੇ ਪ੍ਰਤਾਪ ਨੇ ਇਹਨਾਂ ਦੀਆਂ ਪਤੀੜਾਂ ਪਵਾ ਦੇਣੀਆਂ ਨੇ। ਇਹਨਾਂ ਦੇ ਸਾਰੇ ਜਿੰਨੇ ਨੈਕਸਸ ਦੇ ਵਿੱਚ, ਜਿੰਨੇ ਨਸ਼ਿਆਂ ਦੇ ਵਿੱਚ ਜਿੰਨੇ ਇਹਨਾਂ ਦੇ MLA ਜਾਂ ਲੀਡਰ ਇਨਵੋਲਵ ਨੇ, ਉਹਨੇ ਕੁੰਵਰ ਵਿਜੇ ਪ੍ਰਤਾਪ ਨੇ ਸਾਰੇ ਨੰਗੇ ਕਰ ਦੇਣੇ ਨੇ। ਇਸ ਕਰਕੇ ਇਹਨੂੰ ਪਾਰਟੀ ਚੋਂ ਨਹੀਂ ਕੱਢ ਰਹੇ, ਡਰਦੇ ਨੇ ਇਹਨੂੰ ਪਾਰਟੀ ਚੋਂ ਕੱਢਣ। ਇਹ ਰੋਹਬ ਚਾਹੀਦਾ ਬੰਦੇ ਦਾ, ਇਹਨੂੰ ਡਰਦੇ ਨੇ ਸੱਚਾਈ ਦਾ। ਅਸਲ ਦੇ ਵਿੱਚ ਸੱਚਾਈ ਦਾ ਇੰਨਾ ਹੀ ਰੋਹਬ ਹੁੰਦਾ ਗਾ। ਇਸ ਕਰਕੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਇਹ ਸੋਚਦੇ ਨੇ ਕਿ ਇਹਨਾਂ ਨੂੰ ਹਟਾਉਂਦੇ ਨਹੀਂ, ਇਹਨਾਂ ਨੂੰ ਆਈਂ ਲੱਗੇ ਰਹਿਣ ਦਿਓ, ਦੜ ਵੱਟੀ ਰੱਖੋ। ਜਦੋਂ ਟਾਈਮ ਆਊਗਾ ਫਿਰ ਉਹ ਟਾਈਮ ਦੇ ਮੁਤਾਬਕ ਦੇਖਾਂਗੇ ਕਿਹਨੇ ਤੁਹਾਨੂੰ ਬੇਅਦਬੀ ਦਾ ਯਾਰ ਇਨਸਾਫ ਦਿਵਾਉਣਾ। ਵੀਰੋ, ਜਿਹੜੇ ਤੁਸੀਂ ਸੁਣ ਰਹੇ ਹੋ, ਮੇਰਾ ਵੀਰ ਭੈਣ ਜਿਹੜਾ ਵੀ ਬੈਠਾ ਮੇਰੀ ਗੱਲ ਸੁਣ ਰਿਹਾ, ਕਿਹੜੀਆਂ ਬੇਅਦਬੀਆਂ ਦਾ ਇਨਸਾਫ ਤੁਹਾਨੂੰ ਮਿਲਣਾ, ਕਿਹੜੇ ਤੁਹਾਨੂੰ ਨਸ਼ਿਆਂ ਦੇ ਵਿੱਚੋਂ ਕੱਢਣਾ ਗਾ? ਉਹ ਤਾਂ ਬਲਕਿ ਤੁਹਾਨੂੰ ਨਸ਼ਿਆਂ ਦੇ ਵਿੱਚ ਹੋਰ ਜ਼ਿਆਦਾ ਧੱਕਿਆ ਜਾ ਰਿਹਾ ਹੈਗਾ ਪੰਜਾਬ ਨੂੰ। ਪੰਜਾਬ ਨਸ਼ੇ ਦੀਆਂ ਸੂਲਾਂ 'ਤੇ ਖੜ੍ਹਾ ਗਾ ਇਸ ਵਕਤ। ਪੰਜਾਬ ਦੇ ਵਿੱਚ ਨਸ਼ੇ ਵਧੇ ਨੇ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ, ਘਟੇ ਨਹੀਂ ਗਏ ਹੈਗੇ। ਉਸ ਤੋਂ ਬਾਅਦ ਜਿਹੜਾ ਸਵਾਤੀ ਮਾਲੀਵਾਲ ਵਾਲਾ ਮਾਮਲਾ ਗਾ, ਉਹ ਦਿੱਲੀ ਦੇ ਵਿੱਚ ਪੂਰੀ ਤੂਲ ਫੜੀ ਹੋਈ ਆ ਗਈ। ਅੱਜ ਹੁਣ ਜਿਹੜਾ ਉਹ ਵਿਭਵ ਕੁਮਾਰ ਜਿਹਾ ਗਾ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਅੱਜ, ਜਿਹੜਾ ਇਹਦਾ ਪੀਏ ਹੈਗਾ, ਜਿਹੜਾ ਅਰਵਿੰਦ ਕੇਜਰੀਵਾਲ ਦਾ ਪੀਏ ਹੈਗਾ ਜਿਹੜਾ ਇਹ ਹੁਣ ਜਿਹੜਾ ਸਵਾਤੀ ਉੱਥੇ ਮਤਲਬ ਵੀ ਉੱਧਰੋਂ ਕੱਲ੍ਹ ਜਦੋਂ ਉੱਧਰੋਂ ਫੋਨ ਆ ਰਹੇ ਸੀਗੇ ਲਗਾਤਾਰ ਕਿ ਭਾਈ ਸੁਪਰੀਮ ਕੋਰਟ ਨੇ ਪੜਾਕੇ ਪਾਤੇ, ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ 'ਤੇ ਦੋਸ਼ ਆਇਦ ਕਰ ਦਿੱਤੇ, ਨਾਲ ਆਮ ਆਦਮੀ ਪਾਰਟੀ ਦੇ ਵੀ ਕਰਤੇ। ਇਹ ਇੱਕ 70, ਜਿਵੇਂ ਹਰੇਕ ਗੱਲ ਨੂੰ ਇਹ ਕਹਿੰਦੇ ਹੁੰਦੇ ਨੇ ਨਾ, 70 ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ, ਇਹ ਵੀ 70 ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ। ਨਹੀਂ, ਆਮ ਆਮ ਤੌਰ 'ਤੇ ਬੰਦੇ 'ਤੇ ਲੱਗਦੇ ਹੁੰਦੇ ਨੇ ਭ੍ਰਿਸ਼ਟਾਚਾਰ ਦੇ ਦੋਸ਼, ਪਰ ਇਹਨਾਂ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ, ਪਾਰਟੀ 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ। ਆਮ ਕੱਲ੍ਹ ਉਹ ਕਹਿ ਰਹੇ ਸੀ, ਉਹ ਬੰਦੇ ਫੋਨ ਕਰਦੇ ਸੀ ਕਿ ਸੁਪਰੀਮ ਕੋਰਟ ਅਗਰ ਇਸ ਪਾਰਟੀ ਨੂੰ ਗੈਰ ਸੰਵਿਧਾਨਕ ਪਾਰਟੀ ਕਰਾਰ ਕਰ ਦਿੰਦੀ ਆ ਤਾਂ ਇਹਦੀ ਸਦੱਸਤਾ ਆ ਗਈ ਜਿਹੜੀ, ਉਹ ਮੈਂਬਰਸ਼ਿਪ ਆ ਗਈ ਜਿਹੜੀ, ਉਹ ਖਤਮ ਹੋ ਜੂਗੀ। ਭਾਰਤ ਦੀਆਂ ਜਿਹੜੀਆਂ ਰਜਿਸਟਰਡ ਪਾਰਟੀਆਂ ਨੇ ਉਹਨਾਂ ਵਿੱਚ ਇਹਦੀ ਮੈਂਬਰਸ਼ਿਪ ਨਹੀਂ ਰਹੂਗੀ, ਪਾਰਟੀ ਖਤਮ ਹੋ ਜੂਗੀ। ਜਿਹੜਾ ਝਾੜੂ ਦਾ ਚੋਣ ਨਿਸ਼ਾਨ ਆ ਉਹ ਵੀ ਇਹਨਾਂ ਦਾ ਖਤਮ ਹੋ ਜੂਗਾ। ਇਸ ਕਰਕੇ ਕੱਲ੍ਹ ਅਰਵਿੰਦ ਕੇਜਰੀਵਾਲ ਨੇ ਫਿਰ ਇੱਥੋਂ ਭੱਜਣਾ ਹੀ ਬਿਹਤਰ ਸਮਝਿਆ, ਫਿਰ ਇੱਥੋਂ ਛੱਡ ਕੇ ਭੱਜ ਗਿਆ ਅਰਵਿੰਦ ਕੇਜਰੀਵਾਲ। ਅਜਿਹੇ ਹੁਣ ਜਿਹੜੇ ਉਹ ਸਵਾਤੀ ਮਾਲੀਵਾਲ ਵਾਲਾ ਜਿਹੜਾ ਮਾਮਲਾ ਗਾ, ਉਹਦੇ ਵਿੱਚ ਤੁਸੀਂ ਅਜਿਹਾ ਲੀਡਰ ਜਿਹੜਾ ਇੱਕ ਲੇਡੀ ਜਿਹੜੀ ਲੇਡੀ ਕਮਿਸ਼ਨ ਹੈਗਾ ਜਿਹੜਾ ਬਣਿਆ ਹੋਇਆ, ਵੂਮੈਨ ਕਮਿਸ਼ਨ ਜਿਹੜਾ ਬਣਿਆ ਹੋਇਆ, ਉਹਦੀ ਉਹ ਲੇਡੀ ਚੇਅਰਮੈਨ ਰਹੀ ਆ। ਜਿਹੜਾ ਲੀਡਰ ਆਪਦੀ ਚੇਅਰਮੈਨ ਦੀ ਇੱਜ਼ਤ ਨਹੀਂ ਬਚਾ ਸਕਦਾ, ਚੇਅਰਮੈਨ ਨੂੰ ਨਹੀਂ ਬਚਾ ਸਕਿਆ, ਉਹ ਜਿਹੜਾ ਉਹੋ ਜਿਹਾ ਬੰਦਾ ਗਾ ਉਹ ਤੁਹਾਨੂੰ ਕੀ ਬਚਾਊਗਾ? ਵਿਭਵ ਕੁਮਾਰ ਨੇ ਉਹਦੇ ਥੱਪੜ ਮਾਰੇ, ਉਹਦੇ ਲੱਤਾਂ ਮਾਰੀਆਂ, ਉਹਨੇ ਇੱਥੇ ਤੱਕ ਆਪਦੇ ਜਿਹੜੇ 164 ਦੇ ਬਿਆਨ ਉਹਨੇ ਜੱਜ ਸਾਹਿਬ ਨੂੰ ਲਿਖਾਏ ਨੇ, ਉਹਦੇ ਵਿੱਚ ਉਹਨੇ ਇੱਥੇ ਤੱਕ ਕਿਹਾ ਗਾ ਕਿ ਮੇਰੇ ਗੁਪਤ ਅੰਗਾਂ 'ਤੇ, ਮੇਰੀਆਂ ਛਾਤੀਆਂ 'ਤੇ ਵੀ ਮੁੱਕੀਆਂ ਮਾਰੀਆਂ ਗਈਆਂ। ਉਹਨੇ ਇੱਥੇ ਤੱਕ ਸਵਾਤੀ ਮਾਲੀਵਾਲ ਆ ਗਈ ਜਿਹੜੀ, ਉਹਨੇ ਦੋਸ਼ ਲਾਏ ਨੇ। ਉਹ ਵੂਮੈਨ ਕਮਿਸ਼ਨ ਦੀ ਉਹ ਲੇਡੀ ਚੇਅਰਮੈਨ ਰਹਿ ਚੁੱਕੀ ਹੈਗੀ। ਦੱਸੋ, ਜਿਹੜਾ ਬੰਦਾ ਉਹਨੂੰ ਨਹੀਂ ਬਚਾ ਸਕਦਾ ਉਹ ਤੁਹਾਨੂੰ ਕੀ ਬਚਾਊਗਾ? ਦੋਸਤੋ, ਜਿਹੜੇ ਤੁਸੀਂ ਸੁਣ ਰਹੇ ਹੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜਿਹੜਾ ਬੰਦਾ ਆਪਦੇ ਆਪ ਨੂੰ ਨਹੀਂ ਬਚਾ ਸਕਦਾ, ਆਪਦੇ ਆਪ ਨੂੰ ਨਹੀਂ ਬਚਾ ਸਕਦਾ, ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲਾ ਬੰਦਾ ਅੱਜ ਕੱਟੜ ਬੇਈਮਾਨ ਹੋ ਗਿਆ। ਜੇਲ੍ਹ ਦੇ ਵਿੱਚ ਬੈਠਾ ਗਾ, ਜੇਲ੍ਹ ਦੇ ਵਿੱਚ ਬੈਠਾ ਮਿੰਨਤਾਂ ਕਰ ਰਿਹਾ ਗਾ ਤੁਹਾਡੀਆਂ ਕਿ 125 ਕਰੋੜ ਲੋਕ ਨੇ ਜਿਹੜੇ ਮੇਰੇ ਭੀਖ ਦੇ ਦਿਓ ਮੈਨੂੰ। ਜਿਹੜਾ ਬੰਦਾ ਅੱਜ ਤੁਹਾਡੇ ਤੋਂ ਭੀਖ ਮੰਗ ਰਿਹਾ ਗਾ ਉਹ ਤੁਹਾਨੂੰ ਕੱਲ੍ਹ ਨੂੰ ਕੀ ਦੇਊਗਾ ਦੋਸਤੋ?
ਮੈਂ ਤਾਂ ਇਹ ਗੱਲ ਕਹਿ ਰਿਹਾ, ਉਹ ਤੁਹਾਨੂੰ ਕੀ ਦੇਊਗਾ ਜਦੋਂ ਤੁਹਾਡਾ ਕੋਈ ਕਿਰਦਾਰ ਹੀ ਨਹੀਂ। ਤੁਸੀਂ ਕਿੱਡੇ ਕਿੱਡੇ ਵੱਡੇ ਘਪਲੇ, ਐਡੇ ਐਡੇ ਘਪਲੇ ਕਰਤੇ ਜਿਹੜੇ ਹੁਣ ਸੁਪਰੀਮ ਕੋਰਟ ਦੇ ਵਿੱਚ ਪਏ ਨੇ, ਜਿਹੜੇ ਆਪਾਂ ਨੂੰ ਪਤਾ ਵੀ 70 ਸਾਲਾਂ 'ਚ ਇਹ ਵੀ ਇਤਿਹਾਸ 'ਚ ਪਹਿਲੀ ਵਾਰੀ ਇਹ ਹੋਇਆਗਾ। ਜਿਹੜੇ ਐਡੇ ਐਡੇ ਘਪਲਿਆਂ ਦੇ ਦੋਸ਼ ਲੱਗੇ ਨੇ, ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੋਇਆ। ਜਿਵੇਂ ਕਹਿੰਦੇ ਹੁੰਦੇ ਨੇ ਨਾ ਹਰੇਕ ਗੱਲ ਨੂੰ ਇਹ 70 ਸਾਲ 'ਚ ਪਹਿਲੀ ਵਾਰ ਹੋਇਆ, ਇਹ ਵੀ 70 ਸਾਲ 'ਚ ਪਹਿਲੀ ਵਾਰੀ ਹੋਇਆ। ਹੁਣ ਦੱਸੋ, ਹੁਣ ਇਹ ਕਹਿ ਰਿਹਾ ਵੀ ਤੁਸੀਂ ਮੈਨੂੰ ਬਚਾ ਲਓ, ਭੀਖ ਮੰਗ ਰਿਹਾ ਹਰੇਕ ਸਟੇਜ 'ਤੇ ਕਹਿ ਕੇ ਕਹਿ ਰਿਹਾ ਮੇਰੇ ਸਾਥ ਇਹ ਕਰ ਦਿਆ, ਮੇਰੇ ਸਾਥ ਉਹ ਕਰ ਦਿਆ, ਮੇਰੇ ਵਹਾਂ ਪਰ 2 ਕੈਮਰੇ ਲਗੇ ਹੁਏ ਥੇ, 15 ਆਦਮੀ ਥੇ ਜੋ ਮੇਰੀ ਫਿਲਮ ਦੇਖਦੇ ਥੇ। ਦੱਸ ਤੇਰੀ ਫਿਲਮ ਦੇਖ ਕੇ ਕਿਸੇ ਨੇ ਕੀ ਕਰਾਉਣਾ? ਜੇਲ੍ਹ 'ਚ ਤੂੰ ਬੈਠਾਂਗਾ, ਜੇਲ੍ਹ 'ਚ ਬੈਠਾ ਤੂੰ ਉੱਥੇ ਹਥਿਆਰ ਲਈ ਬੈਠਾ ਵੀ ਤੇਰੇ 'ਤੇ ਕੈਮਰੇ ਲਾਤੇ ਉਹਨਾਂ ਨੇ, ਤੇਰੇ ਕੈਮਰੇ 'ਤੇ ਬੈਠੇ ਬੈਠੇ ਉਹ 15 ਜਣੇ ਤੈਨੂੰ ਹੀ ਦੇਖੀ ਜਾਂਦੇ ਨੇ ਕੈਮਰੇ 'ਚ ਵੀ ਉੱਥੇ ਤੇਰੇ ਕੋਲ ਫੋਨ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਦੱਸੋ ਤੈਨੂੰ ਕਾਹਦੀ ਖਾਤਰ ਦੇਖਦੇ ਨੇ? ਹੁਣ ਕਹਿ ਰਿਹਾ ਵੀ ਉੱਥੇ ਮੇਰੇ ਤਾਂ ਜੀ ਕੈਮਰੇ ਲਾਤੇ ਉੱਥੇ, ਉਹ ਹੁਣ TV ਦੇ ਵਿੱਚ ਖਬਰ ਚੱਲ ਰਹੀ ਆ ਕਿ ਮੈਨੂੰ ਤਾਂ ਜੀ 15 ਜਾਣੇ ਬੈਠੇ ਸਾਰੀ ਦਿਹਾੜੀ ਮੈਨੂੰ ਹੀ ਨੋਟਿਸ ਕਰੀ ਜਾਂਦੇ ਸੀ, ਮੈਨੂੰ ਹੀ ਦੇਖੀ ਜਾਂਦੇ ਸੀ, ਮੋਨੀਟਰ ਕਰਦੇ ਸੀ ਮੈਨੂੰ, ਇਹ ਕਹਿ ਰਿਹਾ ਅਰਵਿੰਦ ਕੇਜਰੀਵਾਲ। ਹੁਣ ਜਿਹੜਾ ਬੰਦਾ ਆਪਦੇ ਆਪ ਨੂੰ ਨਹੀਂ ਬਚਾ ਸਕਦਾ, ਮਿੰਨਤਾਂ ਕਰ ਰਿਹਾ, ਤੂੰ ਤਾਂ ਦੱਸ ਮੋਦੀ ਤੋਂ ਬਚਾਉਣ ਆਇਆ ਸੀ ਦੁਨੀਆ ਨੂੰ, ਤੂੰ ਤਾਂ ਮੋਦੀ ਤੋਂ ਦੁਨੀਆ ਨੂੰ ਬਚਾਉਣ ਆਇਆ ਸੀ, ਹੁਣ ਤੂੰ ਆਪ ਭੀਖ ਮੰਗ ਰਿਹਾ ਲੋਕਾਂ ਤੋਂ ਵੀ ਮੈਨੂੰ ਬਚਾ ਲਓ। ਹੁਣ ਇਹ ਬੰਦੇ ਨੇਗੇ ਜਿਹੜੇ ਆਪਦੇ MLA ਦੀ ਨਹੀਂ ਸੁਣਦੇ। ਤੁਸੀਂ ਦੋਸਤੋ ਸੋਚ ਕੇ ਦੇਖੋ, ਜਿਹੜੇ ਬੰਦੇ ਆਪਦੇ MLA ਦੀ ਨਹੀਂ ਸੁਣਦੇ, ਇੱਕ MLA ਹਾਰ ਲਈ ਖੜ੍ਹਾ ਗਾ, ਉਹ ਸਿਰਫ ਉਹਨੇ ਸਵਾਲ ਹੀ ਕਰਨੇ ਸੀ ਵੀ ਜੀ ਪੰਜਾਬ ਦੇ ਆ ਮਸਲੇ ਤੁਸੀਂ ਕਹੇ ਸੀ, ਇਹ ਨਸ਼ਿਆਂ ਦਾ ਮਸਲਾ, ਬੇਅਦਬੀ ਦਾ ਮਸਲਾ, ਜਿਹਨੂੰ ਕਹਿ ਕੇ ਆਪਾਂ 92 ਬੰਦੇ ਜਿਤਾਏ ਸੀ, ਅੱਜ ਉਹਦੇ 'ਤੇ ਤੁਸੀਂ ਕੀ ਕੀਤਾ? ਜਿਹੜਾ ਬੰਦਾ ਇਹਨਾਂ ਗੱਲਾਂ ਦਾ ਸਵਾਲ ਦੇਣ ਤੋਂ ਸਵਾਲ ਦਾ ਜਵਾਬ ਦੇਣ ਤੋਂ ਭੱਜ ਰਿਹਾ ਗਾ, ਉਹ ਬੰਦਾ ਕੱਲ੍ਹ ਨੂੰ ਤੁਹਾਡਾ ਕੀ ਸਵਾਰ ਦੂਗਾ? ਦੋਸਤੋ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।